ਘਰਾਂ ਦੇ ਵਿੱਚ ਅਕਸਰ ਹੀ ਜਿਹੜੇ ਤਸਕਰਾਂ ਦੇ ਖਿਲਾਫ ਮਾਮਲੇ ਪਹਿਲਾਂ ਐਨਡੀਪੀਐਸ ਦੇ ਦਰਜ ਨੇ, ਉਹ ਘਰ ਛੱਡ ਕੇ ਭੱਜੇ ਹੋਏ ਹਨ ਤੇ ਕੁਝ ਜਿਹੜੇ ਹੈਗੇ ਕੀ ਚੀਜ਼ ਨਹੀਂ ਹੈਗੀ। ਅੰਦਰ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਹੋਣਗੇ, ਕਮਰਿਆਂ ਦੇ ਵਿੱਚ ਵੀ ਹੋਰ ਕੀ ਆ। ਕੋਈ ਗੱਲ ਨਹੀਂ।
ਕੌਣ ਇੱਥੋਂ ਦਾ, ਕੌਣ ਹੈ ਤੁਹਾਡੇ ਚੋਂ?
ਆ ਮੰਮੀ ਇੱਥੇ ਪੀਤੇ ਆ। ਅਸੀਂ ਤਾਂ ਗੋਲੇ ਵਾਲੀ ਖਬਰ ਵੇਖੀ ਜਾਂਦੇ ਸੀ।
ਨਹੀਂ ਨਹੀਂ ਵੇਖਦਾ ਕਿੰਨਾ ਕੁ ਹੈ ਕੋਈ ਤੁਹਾਨੂੰ ਪਤਾ ਲੱਗਣਾ, ਤੁਹਾਡੇ ਤੋਂ ਪਤਾ ਲੱਗਣਾ ਹੈ। ਹੂੰ ਫਰਕ ਹੈ।
ਬਹੁਤ ਜ਼ਿਆਦਾ।
ਹੂੰ ਨਹੀਂ, ਤੇਰਾ ਗੁਆਂਢ ਤੇ ਅੱਗੇ ਵੱਧ ਵੇਖਦਾ ਹੈ ਨਾ?
ਭਰਾ ਜੀ, ਕੁਛ ਨਹੀਂ।
ਹੁਣ ਫਰਕ ਹੈ ਨਾ? ਨਹੀਂ ਨਹੀਂ, ਡਰਿਆ ਨਾ, ਡਰੋ ਨਾ ਤੇ ਗੁਆਂਢ
ਨਹੀਂ, ਇਹ ਤਾਂ ਗੋਲੇ ਵਾਲੀ ਖਬਰ ਨਹੀਂ, ਉਹ ਸੁਣੀ ਜਾਂਦੇ, ਵੇਖੀ ਜਾਂਦੇ।
ਪਤਾ ਕੀ, ਨਿੱਕੇ ਨਿੱਕੇ ਬੱਚੇ ਨੇ, ਜੇ ਆਪਾਂ ਨਾ ਤੁਸੀਂ ਨਾ ਖੜੇ ਹੋਵੋਗੇ ਨਾ, ਬੱਚਿਆਂ ਫਰਕ ਪੈਣਾ।
ਨਾਲ ਕੈਨੇਡਾ ਵਾਲਿਆਂ ਨੇ ਕਰੀ ਹੈ, ਉਹ ਫਿਲਮ ਜੀ ਵੇਖੀ ਜਾਂਦੇ ਮੋਬਾਈਲ ਤੇ।
ਤੁਹਾਡੇ ਨਿੱਕੇ ਬੱਚੇ ਨੇ, ਤੁਹਾਡੇ ਜੇ ਗੁਆਂਢ 'ਚ ਨਸ਼ਾ ਵਿਕੇਗਾ, ਇਹਨਾਂ ਦਾ ਅਸਰ ਹੋਏਗਾ, ਇਹ ਵੇਖਣਗੇ। ਤੁਸੀਂ ਦੱਸਣਾ ਹੈ ਸਾਨੂੰ, ਅਸੀਂ ਕੰਮ ਕਰਨਾ ਹੈ। ਠੀਕ ਹੈ? ਤੁਸੀਂ ਬਾਹਰੋਂ ਹੀ ਸਾਰੇ ਤੇ ਬੋਲਦੇ ਨਹੀਂ ਤੁਸੀਂ ਬਿਲਕੁਲ ਹੀ ਤੁਸੀਂ ਯਾਰ।
ਨਹੀਂ। ਇਹ ਰਾਜਸਥਾਨੀ ਨੇ, ਇਹ ਰਾਜਸਥਾਨੀ।
ਰਾਜਸਥਾਨੀ ਤਾਂ ਸਭ ਤਾਂ ਹੈਗੀ ਹੈ।
ਅਸੀਂ ਫਾਜ਼ਿਲਕਾ ਇੱਥੇ ਆਏ ਹੋਏ ਹਾਂ।
ਚਲੋ ਕੋਈ ਨਹੀਂ, ਡਰੋ ਨਾ।
ਉਹੀ ਹੈ ਹਨਾ?
ਗਿੱਦੜ ਸਿੰਘ ਹੀ ਹੈ, ਹੋਰ ਕੀ ਹੈ? ਹਾਂ।
ਗਿੱਦੜ ਸਿੰਘ ਹੀ ਹੈ।
ਗਿੱਦੜ ਸਿੰਘ ਹੀ ਹੈ।
ਇਸ ਤਹਿਤ ਲਗਾਤਾਰ ਹੀ CASO Operation, search operation ਚੱਲ ਰਹੇ ਨੇ ਤੇ ਇਸੇ ਤਹਿਤ ਅਸੀਂ ਅੱਜ ਬਾਜੀਗਰ ਬਸਤੀ 'ਚ ਪਹੁੰਚੇ ਹੋਏ ਹਾਂ। ਇਹ ਵੀ ਕਿਸੇ ਟਾਈਮ ਹੌਟਸਪੌਟ ਏਰੀਆ ਰਿਹਾ ਹੈ ਤੇ ਅਸੀਂ ਇੱਥੇ ਵੀ ਹੁਣ ਇਸ ਟਾਈਮ 95% ਜਿਹੜਾ ਇੱਥੋਂ ਨਸ਼ਾ ਬੰਦ ਕਰਾ ਚੁੱਕੇ ਹਾਂ। ਜਿਹੜੇ ਇੱਥੋਂ ਦੇ ਵੇਚਣ ਵਾਲੇ ਸੀ, ਜਿਹੜੇ ਮੇਨ ਸੀ ਜਾਂ ਦੂਜੇ ਸਪਲਾਇਰ ਸੀ, ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਭੇਜ ਚੁੱਕੇ ਹਾਂ। ਜਿਹੜੇ ਹੁਣ ਕੁਝ ਚੰਦ ਰਹਿ ਗਏ ਨੇ, ਜਿਹੜੇ ਸਾਨੂੰ ਕੋਈ ਸ਼ਿਕਾਇਤ ਆਉਂਦੀ, ਉਸ ਸੰਬੰਧ ਵਿੱਚ ਅਸੀਂ ਆਦਿ ਪੁਲਿਸ ਪਾਰਟੀਆਂ ਇਕੱਠੀਆਂ ਕਰਦੇ ਹਾਂ ਤੇ ਉਹਦੇ ਅਸੀਂ ਸਰਚ ਆਪਰੇਸ਼ਨ ਜਾਰੀ ਰੱਖਦੇ ਹਾਂ ਤੇ ਅੱਜ ਵੀ ਇਸੇ ਸੰਬੰਧ 'ਚ ਹੀ ਅਸੀਂ ਇਸ ਬਾਜੀਗਰ ਬਸਤੀ ਸਰਚ ਆਪਰੇਸ਼ਨ ਕਰਾਂਗੇ ਤੇ ਜੇ ਕੋਈ ਸਾਨੂੰ ਕੋਈ ਇੱਥੋਂ ਮਿਲਦਾ ਹੈ ਜਿਹੜਾ ਸਾਡੇ ਲਿਸਟਡ ਬੰਦੇ ਨੇ ਜਾਂ ਜਿਹੜੇ ਵੇਚਣ ਵਾਲੇ ਨੇ, ਤੇ ਉਹਨਾਂ ਦੇ ਇੱਥੇ ਹੀ ਮੌਕੇ ਤੇ ਹੀ ਅਰੈਸਟ ਕਰਾਂਗੇ।
ਸਰ, ਇਹ ਸ਼ਹਿਰਾਂ ਦੇ ਵਿੱਚ ਕੀਤੀਆਂ ਨੇ ਕਿ ਪਿੰਡਾਂ ਦੇ ਵਿੱਚ ਵੀ ਸਰਚ ਬੈਂਚ ਲਾਏ ਜਾ ਰਹੇ ਨੇ?
ਨਹੀਂ, ਪਿੰਡਾਂ ਦੇ ਵਿੱਚ ਵੀ ਜਿਹੜੇ ਪਿੰਡ ਲਿਸਟਡ ਹੈਗੇ ਨੇ, ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਸੀ, ਉਸ ਦੇ ਵਿੱਚ ਵੀ ਸਾਡੀਆਂ ਟੀਮਾਂ ਜਾਂਦੀਆਂ ਨੇ, ਟੀਮਾਂ ਬਣਾਈਆਂ ਹੋਈਆਂ ਨੇ। ਸਰਚ ਆਪਰੇਸ਼ਨ ਜਿਹੜਾ ਡੇਲੀ ਸਾਡਾ ਜਿਹੜਾ ਰੂਟੀਨ ਦਾ ਕੰਮ ਚੱਲ ਰਿਹਾ ਜੀ, ਸਰਚ ਆਪਰੇਸ਼ਨ ਜਾਰੀ ਤੇ ਇਸੇ ਤਰ੍ਹਾਂ ਹੀ ਜਿੰਨਾ ਚਿਰ ਨਸ਼ਾ ਮੁਕਤ ਨਹੀਂ ਹੁੰਦਾ, ਸਾਡੇ ਇਹ ਆਪਰੇਸ਼ਨ, ਸਰਚ ਆਪਰੇਸ਼ਨ ਜਾਰੀ ਰਹਿਣਗੇ। ਸਰ, ਪਬਲਿਕ ਦੇ ਜਿਹੜੇ ਹੁਣ ਕੁਝ ਨਸ਼ੇ ਤੇ ਬੱਚੇ ਲੱਗ ਚੁੱਕੇ ਨੇ, ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਨੂੰ ਜਿਹੜੇ ਸਰਕਾਰੀ ਨਸ਼ਾ ਛਡਾਊ ਕੇਂਦਰ ਨੇ, ਉੱਥੇ ਇਹਨਾਂ ਨੂੰ ਦਾਖਲ ਕਰਾਇਆ ਜਾਏ ਤਾਂ ਕਿ ਇਹਨਾਂ ਦਾ ਪ੍ਰੋਪਰ ਉੱਥੇ ਟਰੀਟਮੈਂਟ ਹੋਏ, ਸਾਈਕੈਟ੍ਰਿਸਟ ਤੋਂ ਇਹਨਾਂ ਦਾ ਇਲਾਜ ਕਰਾਇਆ ਜਾਏ, ਕਿਉਂਕਿ ਇਹ ਕੋਈ ਨਸ਼ਾ ਇੱਕ ਨਸ਼ਾ ਨਹੀਂ, ਇਹ ਪੇਸ਼ੈਂਟ, ਇਹ ਮਰੀਜ਼ ਨੇ। ਅਸੀਂ ਇਹਨਾਂ ਨੂੰ ਮਰੀਜ਼ ਕਹਾਂਗੇ ਕਿਉਂਕਿ ਇਹ ਮਰੀਜ਼ ਬਣ ਚੁੱਕੇ ਨੇ। ਉਹਨਾਂ ਦਾ ਇਲਾਜ ਇੱਕ ਮੈਡੀਕਲ ਤੇ ਜਾ ਕੇ ਹੀ, ਸਟੇਜ ਤੇ ਜਾ ਕੇ ਹੀ ਉਹਨਾਂ ਨੂੰ ਫ੍ਰੀ ਕੀਤਾ ਜਾ ਸਕਦਾ, ਨਸ਼ਾ ਮੁਕਤ ਕੀਤਾ ਜਾ ਸਕਦਾ।
ਸਰ, ਕੁਝ ਨਸ਼ੇ ਦੇ ਸੌਦਾਗਰ ਵੀ ਪੁਲਿਸ ਦੀ ਗ੍ਰਿਫਤ ਤੋਂ ਅਜੇ ਵੀ ਬਾਹਰ ਰਹਿ ਗਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਇਸ ਟਾਈਮ ਸਾਡੇ ਜਿਹੜੇ ਆਪਰੇਸ਼ਨਾਂ ਦੇ ਵਿੱਚ ਜਾਂ ਜਿਹੜੀ ਸਰਚ ਕਰਦੇ ਪਏ ਆ ਜਾਂ ਇਹ ਅਲਰਟ ਹੋਏ ਹੋਏ ਨੇ, ਭੱਜੇ ਹੋਏ ਨੇ, ਆਧਾ ਇਲਾਕਾ, ਆਧਾ ਏਰੀਆ ਛੱਡ ਕੇ ਭੱਜੇ ਹੋਏ ਨੇ, ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰ ਲਾਂਗੇ ਅਸੀਂ। ਇਸ ਨੂੰ ਦੁਬਾਰਾ ਇਹ ਚੀਜ਼ ਨਹੀਂ ਸ਼ੁਰੂ ਹੋਣ ਦਾਂਗੇ।